ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Rangle Punjabi ਵਿੱਚ। ਮੈਂ ਹਾਂ ਤੁਹਾਡਾ ਆਪਣਾ ਲੱਕੀ ਹੰਡਿਆਏ ਵਾਲਾ। ਦੋਸਤੋ, ਇੱਕ ਕਹਾਣੀ ਤਾਂ ਤੁਸੀਂ ਜ਼ਰੂਰ ਸੁਣੀ ਹੋਣੀ ਹੈ ਸਾਰਿਆਂ ਨੇ ਕਿ ਇੱਕ ਵਿਅਕਤੀ ਨੂੰ ਇੱਕ ਮੁਰਗੀ ਮਿਲ ਜਾਂਦੀ ਹੈ, ਜਿਹੜੀ ਕਿ ਸੋਨੇ ਦੇ ਅੰਡੇ ਦਿੰਦੀ ਹੈ, ਅਤੇ ਉਹ ਵਿਅਕਤੀ ਹਰ ਰੋਜ਼ ਇੱਕ ਸੋਨੇ ਦਾ ਅੰਡਾ ਪ੍ਰਾਪਤ ਕਰਨ ਲੱਗਦਾ ਹੈ। ਹੁਣ ਉਹਦੀ ਜ਼ਿੰਦਗੀ ਬਦਲ ਗਈ। ਉਹ ਸੋਨੇ ਦੇ ਅੰਡੇ ਨਾਲ ਬਹੁਤ ਸਾਰੀਆਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਣ ਲੱਗਿਆ, ਕੱਪੜੇ ਲੈ ਕੇ ਆਉਣ ਲੱਗਿਆ, ਜ਼ਮੀਨ ਜਾਇਦਾਦ ਖਰੀਦਣ ਲੱਗਿਆ। ਪਰ ਇੱਕ ਦਿਨ ਉਹਦੇ ਮਨ ਦੇ ਵਿੱਚ ਬੜਾ ਲਾਲਚ ਪੈਦਾ ਹੋ ਗਿਆ। ਉਹਨੇ ਸੋਚਿਆ, ਕਿਉਂ ਨਾ ਮੈਂ ਮੁਰਗੀ ਨੂੰ ਮਾਰ ਕੇ ਸਾਰੇ ਸੋਨੇ ਦੇ ਅੰਡੇ ਇੱਕ ਦਿਨ 'ਚ ਹੀ ਕੱਢ ਲਾਂ। ਉਹਨੇ ਇਸ ਤਰ੍ਹਾਂ ਹੀ ਕੀਤਾ ਦੋਸਤੋ। ਉਹਨੇ ਮੁਰਗੀ ਨੂੰ ਮਾਰਤਾ ਤੇ ਵਿੱਚੋਂ ਸਾਰੇ ਸੋਨੇ ਦੇ ਅੰਡੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਹਨੇ ਮੁਰਗੀ ਦਾ ਢਿੱਡ ਪਾੜਿਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਸੀ। ਦੋਸਤੋ, ਆਹ ਵੀਡੀਓ ਦੇਖੋ ਤੁਸੀਂ, ਇਹ ਵਿਅਕਤੀ ਕਿੰਨਾ ਨਿਰਦਈ ਹੋ ਰਿਹਾ। ਇਸ ਜਾਨਵਰ ਨੂੰ ਉੱਪਰ ਟੰਗਿਆ ਹੋਇਆ, ਇਸ ਜਾਨਵਰ ਨੂੰ ਇਹ ਜੋਤ ਕੇ ਇੱਟਾਂ ਢੋਂਦਾ ਹੈ, ਇੱਟਾਂ ਢੋ ਕੇ ਆਪਣੀ ਰੋਜੀ ਰੋਟੀ ਕਮਾਉਂਦਾ ਹੈ। ਪਰ ਤੁਸੀਂ ਦੇਖੋ ਕਿ ਇਸ ਨੇ ਜਾਨਵਰ ਨੂੰ ਨੀਚੇ ਲਾਹੁਣਾ ਵੀ ਜ਼ਰੂਰੀ ਨਹੀਂ ਸਮਝਿਆ, ਪਹਿਲਾਂ ਇੱਟਾਂ ਲਾਹੁਣੀਆਂ ਜ਼ਰੂਰੀ ਸਮਝੀਆਂ। ਹੋ ਸਕਦਾ ਇਹ ਇੱਟਾਂ ਜਲਦਬਾਜ਼ੀ 'ਚ ਲਾਹ ਦਿੰਦਾ ਤਾਂ ਇਸ ਦਾ 500-700 ਦਾ ਨੁਕਸਾਨ ਹੋ ਜਾਂਦਾ, ਪਰ ਉਹ ਜਾਨਵਰ ਕਿਵੇਂ ਟੰਗਿਆ ਹੋਇਆ, ਕਿਵੇਂ ਉਹ ਤਕਲੀਫ ਦੇ ਵਿੱਚ ਤੜਫ ਰਿਹਾ। ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਵਿਅਕਤੀ ਨੂੰ ਆਪਣੇ ਲਾਲਚ ਵਿੱਚ ਆ ਕੇ ਮੁਰਗੀ ਨਹੀਂ ਮਾਰਨੀ ਚਾਹੀਦੀ। ਸੋਨੇ ਦੇ ਅੰਡੇ ਦਿੰਦੀ ਹੈ, ਖਾ ਲਓ, ਪਰ ਮੁਰਗੀ ਨਹੀਂ ਮਾਰਨੀ ਚਾਹੀਦੀ। ਜਿਵੇਂ ਆਪਣੇ ਲੀਡਰ ਲੱਗੇ ਹੋਏ ਨੇ, ਦੇਸ਼ ਨੂੰ ਲੁੱਟ ਲੁੱਟ ਕੇ, ਲੁੱਟ ਲੁੱਟ ਕੇ ਖਾ ਕੇ ਭੱਜ ਜਾਣਗੇ ਤੇ ਮੁਰਗੀ ਮਰ ਜੂਗੀ। ਪਿੱਛੇ ਆਪਾਂ ਮਹਿੰਗਾਈ, ਗਰੀਬੀ ਦੇ ਵਿੱਚ ਜੂਝਦੇ ਰਹਾਂਗੇ। ਦੋਸਤੋ, ਮੈਂ ਹਰ ਰੋਜ਼ ਇਸੇ ਤਰ੍ਹਾਂ ਦੀ ਕੋਈ ਨਾ ਕੋਈ ਕਹਾਣੀ ਜਾਂ ਕੋਈ ਨਾ ਕੋਈ ਫਨੀ ਸਟੋਰੀ ਲੈ ਕੇ ਆਉਂਦਾ ਰਹੂੰਗਾ। ਤੁਸੀਂ ਚੈਨਲ ਨਾਲ ਜੁੜੇ ਰਹੋ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ। Thank you.